ਪੰਜਾਬ ਸਰਕਾਰ ਪੰਜਾਬ ਦੇ ਪੈਸੇ ਨੂੰ ਪਾਣੀ ਦੀ ਤਰ੍ਹਾਂ ਵਹਾ ਰਹੀ ਹੈ ਅਤੇ ਜਿਹੜੀਆਂ ਐਡ ਆ ਉਹ ਵੀ ਯੂਪੀ ਦੇ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਤੇ ਰਾਜ ਸਿੰਘ ਖਾਲਸਾ ਦਾ ਇਸ ਮੁੱਦੇ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ ਅਤੇ ਜੋ ਵੀ ਹੈ ਉਹ ਸੱਚ ਹੈ ਤੇ ਜੇਕਰ ਮੈਂ ਗਲਤ ਹੋਵਾਂ ਤਾਂ ਮੇਰੇ ਉੱਤੇ ਮਾਣਹਾਨੀ ਦਾ ਕੇਸ ਪਾ ਦੇਵੋ। ਤੇ ਮੰਤਰੀ ਚੇਤਨ ਸਿੰਘ ਜੋੜੇ ਮਾਜਰੇ ਨੂੰ ਸਿੱਧਾ ਚੈਲੰਜ ਹੈ ਜਿਹੜਾ ਦਿੱਤਾ ਗਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਬਦਲਾਅ ਦੇ ਨਾਂ ਤੇ ਲੋਕਾਂ ਨੂੰ ਠੱਗਿਆ ਜਾ ਰਿਹਾ, ਸਿਰਫ ਇਸ਼ਤਿਹਾਰਬਾਜ਼ੀ ਹੈ ਜਿਹੜੀ ਆ ਪੰਜਾਬ ਸਰਕਾਰ ਦੇ ਵੱਲੋਂ ਦਿਖਾਈਆਂ ਜਾ ਰਹੀਆਂ ਨੇ। ਅਜਿਹੇ ਜਿਹੜੇ ਬਿਆਨ ਆ ਦਿੱਤੇ ਗਏ ਨੇ, ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਰਾਜ ਸਿੰਘ ਖਾਲਸਾ ਦਾ ਕੀ ਕਹਿਣਾ।
ਲੋ ਜੀ, ਕੱਲ ਮੈਂ ਇੱਕ ਮੁੱਦਾ ਉਠਾਇਆ ਸੀ, ਤੁਹਾਨੂੰ ਦੱਸਿਆ ਸੀ ਕਿ ਕਿਵੇਂ ਪੰਜਾਬ ਦਾ ਪੈਸਾ ਦਿੱਲੀ ਲਿਜਾਇਆ ਜਾ ਰਿਹਾ ਹੈ, ਕਿੰਨਾਂ ਦੇ ਅਧੀਨ ਲਿਜਾਇਆ ਜਾ ਰਿਹਾ, ਕਿਵੇਂ ਲਿਜਾਇਆ ਜਾ ਰਿਹਾ। ਅੱਜ ਹੋਰ ਵੀ ਡੂੰਘੇ ਸਬੂਤਾਂ ਦੇ ਤਹਿਤ ਮੈਂ ਤੁਹਾਨੂੰ ਦੱਸਣ ਲੱਗਿਆ, ਅੱਜ ਨਾਮ ਲੈ ਕੇ ਦੱਸਣ ਲੱਗਿਆ ਕਿਵੇਂ ਜਾਂਦਾ ਹੈ, ਕਿਹਦੇ ਥਰੂ ਜਾਂਦਾ ਹੈ, ਕਿਹਦੀਆਂ ਰਿਸ਼ਤੇਦਾਰੀਆਂ ਨੇ ਤੇ ਕਿਹਦੇ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ ਹੈ। ਇਹ ਅੱਜ ਕਲੀਅਰ ਕਰ ਦੇਣੀ ਹੈ ਗੱਲ। ਲੋ ਸ਼ੇਅਰ ਕਰ ਦਿਓ ਤਾਂ ਜੋ ਸਾਡੇ ਮੰਤਰੀ ਸਾਹਿਬ ਜੋੜਾ ਮਾਜਰਾ ਸਾਹਿਬ, ਜਿਨ੍ਹਾਂ ਦਾ ਮੈਂ ਬਹੁਤ ਸਤਿਕਾਰ ਕਰਦਾ, ਉਹਨਾਂ ਨੂੰ ਅੱਜ ਮੈਂ ਅਪੀਲ ਕਰਨ ਲੱਗਿਆ ਕਿ ਕਿਵੇਂ ਤੁਹਾਡੀਆਂ ਅੱਖਾਂ ਦੇ ਵਿੱਚ ਘੱਟਾ ਪਾ ਕੇ ਕਿਵੇਂ ਪੰਜਾਬ ਦਾ ਪੈਸਾ ਯੂਪੀ ਦੇ ਨੋਇਡਾ ਤੱਕ ਦੇ ਬੰਦਿਆਂ ਨੂੰ ਵੰਡਿਆ ਜਾ ਰਿਹਾ ਹੈ, ਬਿਨਾਂ ਗੱਲ ਬਿਨਾਂ ਵਜ੍ਹਾ। ਲੋ ਜੀ, ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਦੇ ਵਿੱਚ ਇਹ ਦੱਸਦਾ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦੇ ਨਾਲ ਕੰਮ ਕਰਦੇ ਨੇ ਆਦਿਲ, ਜਿਹੜੇ ਕਿ ਦਿੱਲੀ ਤੋਂ ਨੇ। ਆਦਿਲ ਕੌਣ ਹੈ? ਆਦਿਲ ਸੈਕਟਰੀਏਟ ਦੂਜੀ ਮੰਜ਼ਿਲ ਦੇ ਉੱਪਰ ਇੱਕ ਪ੍ਰਾਈਵੇਟ ਬੰਦਾ ਬਿਠਾਇਆ ਹੋਇਆ ਦਿੱਲੀ ਤੋਂ ਲਿਆ ਕੇ, ਜਿੱਥੇ ਕਿ ਸਿਰਫ ਦੂਜੀ ਮੰਜ਼ਿਲ ਤੇ ਸੈਕਟਰੀਏਟ ਦੇ ਵਿੱਚ ਮੁੱਖ ਮੰਤਰੀ ਦੇ ਬੰਦੇ ਹੀ ਬੈਠ ਸਕਦੇ ਹੁੰਦੇ ਆ, ਜੋ ਮੰਤਰੀ ਹੁੰਦੇ ਆ ਜਾਂ ਜਿਹੜੇ ਜ਼ਰੂਰੀ ਹੁੰਦੇ ਆ। ਪਰ ਇੱਕ ਪ੍ਰਾਈਵੇਟ ਬੰਦਾ ਲਿਆ ਕੇ ਜਿਹਦੀ ਤਨਖਾਹ ਲੱਖ ਦੋ ਲੱਖ ਰੁਪਈਆ ਮਹੀਨੇ ਦੀ, ਤੇ ਉਹਨੂੰ ਦੂਜੀ ਮੰਜ਼ਿਲ ਤੇ ਬਿਠਾਇਆ ਹੋਇਆ, ਤੇ ਉਹ ਕਿਵੇਂ ਆਪਣੀ ਮਰਜ਼ੀ ਦੇ ਨਾਲ ਬਿਨਾਂ ਮੰਤਰੀ ਤੋਂ ਪੁੱਛੇ ਕਿਵੇਂ ਅੱਖਾਂ ਦੇ ਵਿੱਚ ਘੱਟਾ ਪਾ ਰਿਹਾ ਹੈ, ਜਾਂ ਫਿਰ ਮੰਤਰੀਆਂ ਦੀ ਵਿੱਚ ਕੋਈ ਗੱਲਬਾਤ ਹੈ, ਵੀ ਗੱਲ ਕਲੀਅਰ ਸਾਹਮਣੇ ਆ ਜੂਗੀ। ਕਿਉਂਕਿ ਅੱਜ ਮੈਂ ਚੈਲੰਜ ਦੇ ਨਾਲ ਬੋਲਦਾ, ਜੇ ਮੇਰੀ ਗੱਲ ਝੂਠੀ ਨਿਕਲੀ ਤਾਂ ਮੇਰੇ ਤੇ ਜ਼ਰੂਰ ਸਰਕਾਰ ਪਰਚਾ ਕਰੇ ਤੇ ਮੈਨੂੰ ਜੇਲ੍ਹ 'ਚ ਧੱਕ ਦੇਵੇ, ਕੋਈ ਫਿਕਰ ਨਹੀਂ, ਕੋਈ ਚਿੰਤਾ ਨਹੀਂ। ਹਾਂ, ਜੇ ਅਸੀਂ ਸੱਚੇ ਆ ਤਾਂ ਫਿਰ ਇਸ ਲੋਕ ਸੰਪਰਕ ਵਿਭਾਗ ਦੇ ਮੰਤਰੀ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਇਸ ਗੱਲ ਦੇ ਜਵਾਬਦੇਹ ਨੇ। ਦੇਖੋ, ਮੈਂ ਜੋੜਾ ਸਿੰਘ ਜੋੜਾ ਮਾਜਰਾ ਜੀ ਦਾ ਬਹੁਤ ਸਤਿਕਾਰ ਕਰਦਾ, ਜਿਨ੍ਹਾਂ ਨੇ ਬਹੁਤ ਦਲੇਰੀ ਦੇ ਨਾਲ ਸਾਡੇ ਇੱਕ ਪੰਜਾਬ ਦੀ ਧੀ ਦੀ ਜਾਨ ਬਚਾਈ ਸੀ, ਤੇ ਉਸ ਦੇ ਬਦਲੇ ਉਸ ਦਲੇਰੀ ਕਰਕੇ ਜੋੜਾ ਮਾਜਰਾ ਜੀ ਨੂੰ ਐਮਐਲਏ ਬਣਾ ਕੇ ਉਸ ਤੋਂ ਬਾਅਦ ਮੰਤਰੀ ਬਣਾ ਦਿੱਤਾ ਗਿਆ। ਉਸ ਤੋਂ ਬਾਅਦ ਬਾਬਾ ਫਰੀਦ ਦੇ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਜੋ ਮੰਤਰੀ ਸਾਹਿਬ ਨੇ ਕੰਮ ਕੀਤਾ ਉਹਦੀ ਅਸੀਂ ਸਰਾਹਨਾ ਕੀਤੀ ਤੇ ਮੈਂ ਹੱਕ 'ਚ ਵੀ ਬੋਲਿਆ।
ਦੇਖੋ, ਅੱਜ ਮੈਂ ਭਾਵੇਂ ਕਿ ਐ ਲਾ ਲਓ ਵੀ ਸਮਝ ਲਓ, ਮੈਂ ਤੁਹਾਨੂੰ ਦੱਸ ਰਿਹਾ ਕਿ ਕਿਵੇਂ ਅੱਖਾਂ ਦੇ ਵਿੱਚ ਘੱਟਾ ਤੁਹਾਡੀ ਗੈਰ ਮੌਜੂਦਗੀ 'ਚ ਪਾਇਆ ਜਾ ਰਿਹਾ ਜਾਂ ਤੁਹਾਨੂੰ ਸਭ ਕੁਝ ਦੱਸ ਕੇ ਪਾਇਆ ਜਾ ਰਿਹਾ। ਲਓ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਕਿ ਪੰਜਾਬੀਆਂ ਨਾਲ ਤਾਂ ਪਾਲੇ ਬੈਰ, ਪੰਜਾਬੀ ਮੁੰਡੇ ਕਿੰਨੇ ਟੈਲੈਂਟ ਸੀ, ਜਿਨ੍ਹਾਂ ਦੇ ਚੈਨਲ ਚੱਲਦੇ ਸੀ, ਜਿਨ੍ਹਾਂ ਦੇ ਅਦਾਰੇ ਸੀ, ਜਿੱਥੇ ਪੰਜਾਹ ਪੰਜਾਹ ਸੌ ਸੌ ਬੰਦਾ ਕੰਮ ਕਰਦਾ ਸੀ। ਆਪਾਂ ਹੋਰ ਨੂੰ ਛੱਡੋ, ਸਾਡਾ ਭਰਾ ਜਗਦੀਪ ਸਿੰਘ ਥਲੀ ਲਾ ਲਓ, ਜਿਨ੍ਹਾਂ ਦਾ ਚੈਨਲ ਪੰਜਾਬੀ ਲੋਕ ਚੈਨਲ ਕਿੰਨੇ ਵਾਰੀ ਬੰਦ ਕਰਤਾ, ਕਿੰਨੇ ਸਾਜ਼ਿਸ਼ਾਂ ਹੋਈਆਂ ਤੇ ਅੱਜ ਉਹਨਾਂ ਦਾ ਕੰਮ ਬਿਲਕੁਲ ਠੱਪ ਹੋਇਆ ਹੋਇਆ। ਠੱਪ ਕਿਵੇਂ ਹੋਇਆ? ਕਿਉਂਕਿ ਉਹਨਾਂ ਦਾ ਚੈਨਲ ਬੰਦ ਕਰਤਾ, ਕੋਈ ਸਰਕਾਰੀ ਉਹਨਾਂ ਨੂੰ ਮਸ਼ਹੂਰੀ ਨਹੀਂ ਦਿੱਤੀ ਜਾਂਦੀ ਜਾਂ ਪ੍ਰਾਈਵੇਟ ਵੀ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਰੋਕ ਦਿੱਤਾ ਜਾਂਦਾ। ਜਿਹੜੇ ਇਹਨਾਂ ਅੱਗੇ ਹੋ ਗਏ ਕੋਡੇ, ਜਿਹੜੇ ਦਿੱਲੀ ਨੂੰ ਮੱਥਾ ਟੇਕ ਗਏ, ਮੈਂ ਉਹਨਾਂ ਪੱਤਰਕਾਰਾਂ ਦਾ ਚਲੋ ਨਾਂ ਨਹੀਂ ਲੈਣਾ, ਉਹ ਪੰਜਾਬ ਦੇ ਹੀ ਹੈ। ਬਹੁਤ ਏਦਾਂ ਦੇ ਪੱਤਰਕਾਰ ਆ ਜਿਹੜੇ ਕੋਡੇ ਹੋ ਕੇ ਇਹਨਾਂ ਤੋਂ ਮਸ਼ਹੂਰੀਆਂ ਵੀ ਆਉਂਦੀਆਂ ਨੇ ਤੇ ਕਰੋੜਾਂ ਰੁਪਏ ਵੀ ਗਬਨ ਕਰ ਰਹੇ ਨੇ। ਪਰ ਇੱਕ ਥਲੀ ਹੈ ਜਿਹੜਾ ਬੰਦਾ ਆਪਣੇ ਸਟੈਂਡ ਤੇ ਖੜਿਆ ਤੇ ਉਹਦਾ ਕੰਮ ਅੱਜ ਠੱਪ ਕਰਤਾ ਤੇ ਉਹਦੇ ਨਾਲ ਕੰਮ ਕਰਨ ਵਾਲੇ ਬੰਦੇ ਅੱਜ ਘਰਾਂ 'ਚ ਬੈਠੇ ਆ। ਤੇ ਉਹ ਹੁਣ ਆਦਿਲ ਕੌਣ ਹੈ? ਆਦਿਲ ਇੱਕ ਦਿੱਲੀ ਤੋਂ ਲਿਆਂਦਾ ਹੋਇਆ ਪ੍ਰਾਈਵੇਟ ਬੰਦਾ ਹੈ, ਕੇਜਰੀਵਾਲ ਦਾ ਬੰਦਾ ਹੈ। ਉਹ ਸੈਕਟਰੀਏਟ ਦੂਜੀ ਮੰਜ਼ਿਲ ਦੇ ਉੱਪਰ ਬਹਿੰਦਾ ਤੇ ਆਪਣੀ ਮਰਜ਼ੀ ਦੇ ਨਾਲ ਕਰੋੜਾਂ ਰੁਪਈਆਂ ਦੀਆਂ ਮਸ਼ਹੂਰੀਆਂ ਬਾਹਰਲੇ ਸੂਬਿਆਂ ਦੇ ਬੰਦਿਆਂ ਨੂੰ ਦੇ ਰਿਹਾ ਹੈ। ਜੇਵੀਟੀ ਕੌਣ ਹੈ? ਜੇਵੀਟੀ ਇੱਕ ਇੱਕ ਵੈਬਸਾਈਟ ਬਣਾਈ ਹੋਈ ਹੈ ਤੇ ਉਹਦਾ ਨਾਮ ਕੀ ਹੈ? ਉਸ ਬੰਦੇ ਦਾ ਨਾਮ ਉਹ ਵੀ ਤੁਹਾਡੇ ਮੈਂ ਜੱਗ ਜ਼ਾਹਿਰ ਕਰਦਾ, ਨੋਇਡਾ ਦਾ ਬੰਦਾ ਹੈ, ਯੂਪੀ ਦਾ ਬੰਦਾ ਹੈ ਤੇ ਉਹਦੀਆਂ ਵੈਬਸਾਈਟਾਂ ਦਾ ਪਤਾ ਲੱਗਿਆ ਹਜੇ ਦੋ ਦਾ, ਤੇ ਉਹਨੇ ਪੰਜ ਵੈਬਸਾਈਟਾਂ ਬਣਾਈਆਂ ਹੋਈਆਂ ਨੇ, ਚਾਰ ਉਹਦੇ ਅਖਬਾਰ। ਦੋ ਵੈਬਸਾਈਟਾਂ ਤੋਂ ਉਹਨੂੰ ਇੱਕ ਦਿਨ ਦੀ ਕਮਾਈ ਕਿੰਨੀ ਜਾਂਦੀ ਹੈ? ਇੱਕ ਮਸ਼ਹੂਰੀ ਦੀ ਪਚੱਤਰ ਹਜ਼ਾਰ ਰੁਪਿਆ। ਤੇ ਉਹਦੀਆਂ ਦੋਨਾਂ ਵੈਬਸਾਈਟਾਂ ਤੇ ਚਾਰ ਮਸ਼ਹੂਰੀਆਂ ਚੱਲਦੀਆਂ ਨੇ ਸਾਡੇ ਸਤੌਜ ਵਾਲੇ ਮਹਾਰਾਜ ਦੀਆਂ, ਤੇ ਇੱਕ ਦਿਨ ਦੀ ਕਮਾਈ ਕਿੰਨੀ ਹੋ ਗਈ? ਤਿੰਨ ਲੱਖ ਰੁਪਿਆ ਦੋ ਵੈਬਸਾਈਟਾਂ ਤੋਂ। ਤੇ ਮਹੀਨੇ ਦੇ ਕਿੰਨੇ ਹੋ ਗਏ ਇਹ ਤੁਸੀਂ ਜੋੜ ਘਟੋ ਲਾ ਲਓ। ਤੇ ਜੇ ਇਹ ਗੱਲ ਮੇਰੀ ਝੂਠੀ ਨਿਕਲਦੀ ਹੈ ਤਾਂ ਸਰਕਾਰ ਮੇਰੇ ਤੇ ਪਰਚਾ ਦੇਵੇ, ਮੈਂ ਨੀਵੇਂ ਥਾਂ ਖੜਨ ਨੂੰ ਤਿਆਰ ਹਾਂ, ਨੀਵੇਂ ਥਾਂ ਖੜਨ ਨੂੰ ਤਿਆਰ ਹਾਂ ਕਿ ਪੰਜਾਬ ਦੇ ਪੱਤਰਕਾਰਾਂ ਨੂੰ ਲਾਂਭੇ ਕਰਕੇ, ਪੰਜਾਬ ਦੇ ਟੈਲੈਂਟ ਨੂੰ ਛੱਡ ਕੇ ਦਿੱਲੀ ਦੇ ਬੰਦੇ ਆ ਕੇ ਸਾਡੇ ਸਿਰਾਂ ਤੇ ਬਹਿ ਗਏ ਆ। ਤੇ ਮਸ਼ਹੂਰੀਆਂ ਮਸ਼ਹੂਰੀਆਂ ਕਿਹਨਾਂ ਨੂੰ ਦਿੰਦੇ ਆ? ਤੇ ਯੂਪੀ ਦੇ ਬੰਦਿਆਂ ਨੂੰ, ਜਿਨ੍ਹਾਂ ਦਾ ਕੋਈ ਪਤਾ ਤਤਾ ਹੀ ਨਹੀਂ। ਮੈਂ ਯੂਪੀ ਦੇ ਵਿੱਚ ਫੋਨ ਕੀਤਾ ਸਾਡੇ ਭਰਾਵਾਂ ਨੂੰ, ਉਹ ਜਾਣਦੇ ਨਹੀਂ ਵੈਬਸਾਈਟਾਂ ਨੂੰ, ਜਿਹੜੀਆਂ ਵੈਬਸਾਈਟਾਂ ਤੇ ਪੰਜਾਬ ਦੀ ਕੋਈ ਮਸ਼ਹੂਰੀ ਪੜ੍ਹੀ ਨਹੀਂ ਜਾਂਦੀ, ਜਿਹਨੂੰ ਕੋਈ ਦੇਖਦੇ ਨਹੀਂ ਪੰਜਾਬੀ, ਓਏ ਉਹਦਾ ਕਰੋੜਾਂ ਰੁਪਈਆ ਕਿਉਂ ਖਰਾਬ ਕਰ ਰਹੇ ਹੋ ਬਈ?
ਖਰਾਬ ਕਿਉਂ ਕੀਤਾ ਜਾ ਰਿਹਾ ਹੈ? ਕਿਉਂਕਿ ਜਿਹੜਾ ਉਹ ਬੰਦਾ ਨਾ ਯੂਪੀ ਦਾ, ਉਹ ਆਦਿਲ ਦਾ ਰਿਸ਼ਤੇਦਾਰ ਹੈ। ਉਹਦਾ ਨਾਂ ਹੈ ਅਦਿੱਤਿਆ, ਅਦਿੱਤਿਆ ਵਾਸਿਸ਼ਟ ਇਹਦਾ ਨਾਮ ਹੈ ਅਦਿੱਤਿਆ। ਅਦਿੱਤਿਆ ਨੂੰ ਕਿਉਂ ਕਰੋੜਾਂ ਰੁਪਏ ਦਿੱਤਾ ਜਾ ਰਿਹਾ ਹੈ? ਕਿਉਂਕਿ ਆਦਿਲ ਦਾ ਉਹ ਖਾਸਮ ਖਾਸ ਹੈ। ਕੋਈ ਵੈਬਸਾਈਟ ਤੇ ਕੋਈ ਬੰਦਾ ਮਸ਼ਹੂਰੀ ਦੇਖੇ ਨਾ ਦੇਖੇ, ਉਹਦੇ ਅਖਬਾਰ ਪੜ੍ਹੇ ਨਾ ਪੜ੍ਹੇ, ਪਰ ਪੰਜਾਬ ਦਾ ਲੱਖਾਂ ਕਰੋੜਾਂ ਰੁਪਇਆ ਰੋਜ਼ ਅਦਿੱਤਿਆ ਦੇ ਅਕਾਊਂਟ ਦੇ ਵਿੱਚ ਜਾ ਰਿਹਾ ਜੀ। ਤੇ ਇਹ ਇਹ ਪੈਸਾ ਮਿਲਣਾ ਕਿਹਨੂੰ ਚਾਹੀਦਾ ਸੀ? ਜਿਹੜਾ ਜਿਨ੍ਹਾਂ ਦੇ ਉਰੇ ਅਦਾਰੇ ਹੈ, ਜਿਨ੍ਹਾਂ ਦੇ ਉਰੇ ਚੈਨਲ ਸੀ ਥਲੀ ਵਰਗਿਆਂ ਦੇ। ਜੇ ਇਹ ਪੈਸਾ ਉਹਨੂੰ ਦਿੱਤਾ ਹੁੰਦਾ ਤਾਂ ਉਹ ਪੰਜਾਬ ਦੇ ਪੱਖ ਦੀਆਂ ਹੋਰ ਗੱਲਾਂ ਕਰਦੇ, ਉਹ ਪੰਜਾਬ ਪੱਖੀ ਗੱਲਾਂ ਕਰਦੇ, ਪਰ ਭਗਵੰਤ ਮਾਨ ਸਾਹਿਬ ਨੂੰ ਮਨਜ਼ੂਰ ਨਹੀਂ ਪੰਜਾਬ ਪੱਖੀ ਗੱਲਾਂ। ਕਿੰਨੇ ਸੌ ਬੰਦੇ ਨੂੰ ਰੁਜ਼ਗਾਰ ਮਿਲਦਾ ਪੰਜਾਬ ਦੇ ਨੌਜਵਾਨਾਂ ਨੂੰ, ਪਰ ਤੁਸੀਂ ਇੱਕ ਬੰਦੇ ਨੂੰ ਸਿਰਫ ਅਦਿੱਤਿਆ ਨੂੰ ਕਰੋੜਾਂ ਰੁਪਈਆ ਤੇਰਾ ਆਦਿਲ ਦੇਈ ਜਾਂਦਾ ਮਾਨ ਸਾਹਿਬ। ਤੇ ਮੈਂ ਜੋੜਾ ਮਾਜਰਾ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ ਕਿ ਜੋੜਾ ਮਾਜਰਾ ਸਾਹਿਬ, ਤੁਸੀਂ ਲੋਕ ਸੰਪਰਕ ਵਿਭਾਗ ਦੇ ਮੰਤਰੀ ਹੋ। ਪਹਿਲਾਂ ਇਹ ਜਿਹੜਾ ਅਹੁਦਾ ਸੀ ਉਹ ਅਮਨ ਅਰੋੜਾ ਜੀ ਕੋਲ ਸੀ, ਤੇ ਜਦੋਂ ਮਾੜੀ ਮੋਟੀ ਉਹਨਾਂ ਨੇ ਹਲਚਲ ਕੀਤੀ ਤੇ ਉਹਨਾਂ ਨੂੰ ਹਟਾ ਕੇ ਸਾਈਡ ਤੇ ਕਰਤਾ। ਤੇ ਆਦਿਲ ਨੇ ਮੁੱਖ ਮੰਤਰੀ ਨੂੰ ਕਿਹਾ ਕਿ ਮੈਨੂੰ ਉਹ ਬੰਦਾ ਦਿਓ ਜਿਹੜਾ ਬਿਲਕੁਲ ਕੋਈ ਬੋਲੇ ਨਾ, ਚੁੱਪ ਰਹੇ, ਤੇ ਮੈਂ ਸਾਈਨ ਵੀ ਉਹਦੇ ਆਪਣੇ ਆਪ ਕਰ ਲਵਾਂ। ਤੇ ਉਹੀ ਕੰਮ ਚੱਲ ਰਿਹਾ। ਜੋੜਾ ਮਾਜਰਾ ਸਾਹਿਬ, ਤੁਹਾਡਾ ਸਤਿਕਾਰ ਕਰਦੇ ਆਂ। ਜੇਕਰ ਤੁਸੀਂ ਅਣਜਾਣ ਹੋ ਇਸ ਕੰਮ 'ਚ ਨਾ, ਤਾਂ ਸਾਡੇ ਨਾਲ ਟੇਬਲ ਤੇ ਬੈਠੋ, ਅਸੀਂ ਦੱਸਦੇ ਆਂ ਕਿਵੇਂ ਕਰੋੜਾਂ ਰੁਪਈਆ ਪੰਜਾਬ ਦਾ ਯੂਪੀ ਦਿੱਲੀ 'ਚ ਵੰਡਿਆ ਜਾ ਰਿਹਾ। ਜਿਹੜੀਆਂ ਵੈਬਸਾਈਟਾਂ ਨੂੰ ਕੋਈ ਚਲਾਉਂਦਾ ਹੀ ਨਹੀਂ, ਜਿਨ੍ਹਾਂ ਨੂੰ ਜਿਨ੍ਹਾਂ ਦੇ ਕੋਈ ਫੋਲੋਅਰ ਹੀ ਨਹੀਂ, ਜਿਨ੍ਹਾਂ ਨੂੰ ਅਖਬਾਰਾਂ ਨੂੰ ਕੋਈ ਪੜ੍ਹਦਾ ਹੀ ਨਹੀਂ, ਸਿਰਫ ਇੱਕ ਛਾਪ ਦਿੱਤਾ ਜਾਂਦਾ, ਰਿਸ਼ਤੇਦਾਰੀਆਂ ਪਗਾਈਆਂ ਜਾਂਦੀਆਂ ਨੇ, ਤੇ ਪੰਜਾਬ ਦਾ ਕਰੋੜਾਂ ਰੁਪਈਆ ਅਦਿੱਤਿਆ ਵਰਗਿਆਂ ਨੂੰ ਦਿੱਤੇ ਜਾ ਰਹੇ ਨੇ ਆਦਿਲ ਹੋਰਾਂ ਕਰਕੇ।